जो ई डी के डिप्टी डायरेक्टर रहे हैं निरंजन सिंह, उन्हों, उन्हों, उन्होंने भी इसके बारे में बड़े खुलासे किए थे, बड़ी इन्वेस्टिगेशन की थी। मैं समझता हूँ, मैं तो सिर्फ उनको क्या, मैं तो पूरे पंजाब में हर व्यक्ति को जिसको किसी भी के बारे में भी पता है, कोई कोई पॉलिटिकल लो, लोग, कोई कोई अफसर, कोई पुलिस वाला, अगर कोई भी ऐसा किसी के पास भी जानकारी है तो प्लीज़ पुलिस के पास जाइए, विजिलेंस के पास जाइए और इसमें सहयोग कीजिए, ताकि वो लोग जिन्होंने पंजाब में चिट्टे का दौरो कारोबार चलाया, उनको पकड़ के सलाखों के बंद किया जा सके। ਜਿਹੜਾ ਮਰਜ਼ੀ ਹੋਵੇਗੀ, ਜਦੋਂ ਇਨਵੈਸਟੀਗੇਸ਼ਨ ਹੋਊਗੀ, ਪੂਰੀ ਇਮਾਨਦਾਰੀ ਦੇ ਨਾਲ, ਸਾਫ਼ ਨੀਅਤ ਤੇ ਨੀਤੀ ਦੇ ਨਾਲ ਹੋਊਗੀ, ਜਦੋਂ ਲੋਕਾਂ ਦਾ ਵਿਸ਼ਵਾਸ ਬਣੇਗਾ ਕਿ ਸਰਕਾਰ ਔਰ ਪੁਲਿਸ ਹੁਣ ਗੁਨਾਹਗਾਰਾਂ ਨੂੰ ਸਜ਼ਾ ਦੇਣ ਦੇ ਲਈ ਬਜ਼ਿੱਦ ਹੈ, ਤੇ ਉਹ ਉਦੋਂ ਹੋਰ ਵੀ ਨਾਮ ਸਾਹਮਣੇ ਆਉਣਗੇ, ਉਹਨਾਂ ਦੀ ਇਨਵੈਸਟੀਗੇਸ਼ਨ ਵੀ ਹੋਊਗੀ। ਜਿਹੜਾ ਜਿਹੜਾ ਗੁਨਾਹਗਾਰ ਪਾਇਆ ਜਾਊਗਾ, ਉਹਨੂੰ as per law of land ਉਹਦੇ ਨਾਲ ਤੇ ਕਾਰਵਾਈ ਹੋਊਗੀ।
ਅਮਨ ਜੀ, ਜਿਹੜੇ ਅੱਜ ਪੱਚੀ ਸਸਪੈਂਡ ਕੀਤੇ ਆ, ਕਿਆ ਜਾਣਕਾਰੀ ਕੋਈ ਗੁਪਤ ਆਈ ਸੀਗੀ ਤੁਹਾਡੇ ਕੋਲ, ਕਿਸ ਤਰ੍ਹਾਂ ਦੀ?
ਨਹੀਂ, ਮੇਰੇ ਕੋਲ ਨਹੀਂ ਜਾਣਕਾਰੀ, ਉਹ ਤਾਂ ਹੋਮ ਹੋਮ ਡਿਪਾਰਟਮੈਂਟ ਕੋਲ ਆਈ ਹੋਊਗੀ ਜੀ, ਕੰਸਰਨ ਡਿਪਾਰਟਮੈਂਟ ਕੋਲ ਆਈ ਹੋਊਗੀ। ਮੈਨੂੰ ਤਾਂ ਤੁਹਾਡੇ ਤੋਂ, ਮੀਡੀਆ ਤੋਂ ਜ਼ਰੀਏ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਉਹ ਕੰਮ ਨੇ ਜਿਹੜੇ ਜਿਹੜੇ ਰੈਗੂਲਰ ਗਵਰਨੈਂਸ ਦਾ ਹਿੱਸਾ ਹੁੰਦੇ ਨੇ। ਸਾਡੀ ਸਰਕਾਰ ਕਿਸੇ ਗਲਤ ਬੰਦੇ ਦੀ ਪੁਸ਼ਤ ਪਨਾਹੀ ਨਹੀਂ ਕਰਦੀ ਹੈਗੀ। ਜਿੱਥੇ ਕਿਤੇ ਵੀ ਕੁਝ ਗਲਤ ਹੁੰਦਾ ਪਤਾ ਲੱਗੂਗਾ, ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ। ਇਹ ਇਹ ਸਾਡਾ ਇੱਕ ਜੋ ਹੈ ਪੱਕਾ ਫੈਸਲਾ ਹੈ ਕਿ ਕਿਸੇ ਨਾਲ ਵੀ ਕੋਈ ਲਿਹਾਜ਼ ਨਹੀਂ ਹੋਊਗਾ।